ED ਦੇ ਨਿਸ਼ਾਨੇ ਉੱਤੇ arvind kejriwal ਹੈ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਨੇ ਤੀਜਾ ਸਮਨ ਵੀ ਨਜ਼ਰਅੰਦਾਜ਼ ਕਰ ਦਿੱਤਾ। ED ਵੱਲੋਂ ਤੀਸਰਾ ਸਮਨ ਭੇਜਿਆ ਗਿਆ ਸੀ। ਆਬਕਾਰੀ ਕਥਿਤ ਘੁਟਾਲੇ ਦੇ ਵਿੱਚ ਸ਼ਮੂਲੀਅਤ ਹੋਣ ਦੇ ਇਲਜ਼ਾਮ ਨੇ, ਮਨੀ ਲਾਂਡਰਿੰਗ ਦੇ ਇਲਜ਼ਾਮ ਨੇ, ਔਰ ਉਸੇ ਦੇ ਚੱਲਦੇ ਤੀਸਰਾ ਸਮਨ ਭੇਜਿਆ ਗਿਆ ਸੀ, ਉਹ ਵੀ ਨਜ਼ਰਅੰਦਾਜ਼ ਕਰ ਦਿੱਤਾ ਹੈ। ਹਾਲਾਂਕਿ ਇੱਕ ਚਿੱਠੀ ਜਿਹੜੀ ਹੈ ਉਹ ED ਨੂੰ ਦੁਬਾਰਾ arvind kejriwal ਵੱਲੋਂ ਭੇਜੀ ਗਈ ਹੈ। ਇਸ ਤੋਂ ਪਹਿਲਾਂ ਵੀ ਇੱਕ ਚਿੱਠੀ ਭੇਜੀ ਗਈ ਸੀ ਜਦੋਂ ਉਹ ਹੁਸ਼ਿਆਰਪੁਰ ਦੇ ਵਿੱਚ ਮੈਡੀਟੇਸ਼ਨ ਸੈਂਟਰ ਦੇ ਵਿੱਚ ਮੌਜੂਦ ਸੀ, ਵਿਪਾਸਨਾ ਸੈਂਟਰ ਦੇ ਵਿੱਚ ਸਨ। ਉਸ ਵੇਲੇ ਉਹਨਾਂ ਦੇ ਵਕੀਲ ਵੱਲੋਂ ਇਹ ਚਿੱਠੀ ਭੇਜੀ ਗਈ ਸੀ arvind kejriwal ਦੇ ਬਿਹਾਫ ਦੇ ਉੱਤੇ, ਪਰ ਹੁਣ ਦੁਬਾਰਾ ਜਦੋਂ ਵਿਪਾਸਨਾ ਸੈਂਟਰ ਤੋਂ ਬਾਹਰ ਆ ਚੁੱਕੇ ਨੇ, ਹੁਣ ਦੁਬਾਰਾ ਚਿੱਠੀ ਭੇਜੀ ਗਈ ਹੈ। ਔਰ ਇਹਨਾਂ ਸਮਨਾਂ ਨੂੰ ਅਸਵੀਕਾਰ ਕਰਨ ਦਾ ਕਾਰਨ ਵੀ arvind kejriwal ਵੱਲੋਂ ਦੱਸਿਆ ਗਿਆ ਕਿ ਕਿਉਂ ਉਹਨਾਂ ਨੇ ਇਹਨਾਂ summons ਨੂੰ ਨਜ਼ਰਅੰਦਾਜ਼ ਕੀਤਾ ਆ, ਕੀ ਕਾਰਨ ਹੈਗਾ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਇਹ ਸਮਨ ਨੇ ਇਹ ਗੈਰ ਕਾਨੂੰਨੀ ਨੇ। ਇਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਉਹਨਾਂ ਨੂੰ ਝੂਠੇ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਸਾਜ਼ਿਸ਼ ਹੈ ਔਰ ਇਹ ਇਲੀਗਲ ਸਮਨ ਨੇ ਜਿਹੜੇ ਭੇਜੇ ਜਾ ਰਹੇ ਨੇ। ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਝੂਠੇ ਕੇਸ ਉਹਨਾਂ ਦੇ ਉੱਤੇ ਪਾਏ ਜਾ ਰਹੇ ਹੈ, ਆਬਕਾਰੀ ਕਥਿਤ ਘੁਟਾਲੇ ਦੇ ਵਿੱਚ ਉਹਨਾਂ ਦਾ ਨਾਮ ਜਾਣਬੁੱਝ ਕੇ ਲਿਆਂਦਾ ਜਾ ਰਿਹਾ। ਇਹ ਸਭ ਕੁਝ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ arvind kejriwal ਨੇ ਆਪਣੀ ਚਿੱਠੀ ਦੇ ਵਿੱਚ ED ਨੂੰ ਵੀ ਅਪੀਲ ਕੀਤੀ ਹੈ ਕਿ ਹੁਣ ਤੱਕ ਤੁਹਾਨੂੰ ਜਿੰਨੀਆਂ ਚਿੱਠੀਆਂ ਭੇਜੀਆਂ ਜਾ ਚੁੱਕੀਆਂ ਨੇ ਉਹਨਾਂ ਦੇ ਜਵਾਬ ਦਿੱਤੇ ਜਾਣ। arvind kejriwal ਦਾ ਸਾਫ਼ ਕਹਿਣਾ ਹੈ ਕਿ ਅਜੇ ਤੱਕ ਇਹੋ ਜਿਹਾ ਕੋਈ ਮਾਮਲਾ ਨਹੀਂ ਹੈ ਜਿਸ ਦੇ ਵਿੱਚ ED ਨੇ ਕਿਸੇ ਨੂੰ ਸਮਨ ਕੀਤਾ ਹੋਵੇ, ਔਰ ਜਿਸ ਨੂੰ ਸਮਨ ਕੀਤਾ ਹੈ ਤੇ ਜੇ ਉਹ ED ਨੂੰ ਇਹ ਸਵਾਲ ਪੁੱਛੇ ਕਿ ਉਸ ਨੂੰ ਕਿਸ ਬਿਹਾਫ ਤੇ ਸਮਨ ਕੀਤਾ ਜਾ ਰਿਹਾ ਜਾਂ ਫਿਰ ਇਹ ਕਾਰਵਾਈ ਉਸ ਤੇ ਕਿਸ ਬਿਹਾਫ ਤੇ ਹੋ ਰਹੀ ਹੈ, ਤੇ ਉਸ ਨੂੰ ED ਜਵਾਬ ਨਾ ਦੇਵੇ। ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ। ਪਰ arvind kejriwal ਨੇ ਜੇ ਸਵਾਲ ਪੁੱਛਿਆ ਆ ਤੇ ਉਹਨਾਂ ਨੂੰ ਜਵਾਬ ਨਹੀਂ ਦਿੱਤਾ ਜਾ ਰਿਹਾ। ਬਗੈਰ ਕਿਸੇ ਜਵਾਬ ਦਿੱਤੇ ED ਚੁੱਪ ਹੈ, ਪਰ ਸਮਨ ਤੇ ਸਮਨ ਭੇਜੇ ਜਾ ਰਹੇ ਨੇ। arvind kejriwal ਦਾ ਇਹ ਦਾਅਵਾ ਹੈ ਉਹਨਾਂ ਵੱਲੋਂ ਕੀਤਾ ਗਿਆ। ਸਾਫ਼ ਤੌਰ ਦੇ ਉੱਤੇ arvind kejriwal ਇਸ ਸਮਨ ਨੂੰ ਵੀ ਗੈਰ ਕਾਨੂੰਨੀ ਕਰਾਰ ਦਿੰਦੇ ਪਏ ਨੇ। ਵਿਪਾਸਨਾ ਸੈਂਟਰ ਤੋਂ ਬਾਹਰ ਆਉਂਦੇ ਨੇ ਨਵੇਂ ਸਾਲ ਦੇ ਵਿੱਚ। ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਿੱਲੀ ਦੀਆਂ ਤਿੰਨ ਸੀਟਾਂ ਦੇ ਉੱਤੋਂ ਆਮ ਆਦਮੀ ਪਾਰਟੀ ਨੂੰ ਭਾਰੀ ਜਿੱਤ ਹਾਸਲ ਹੋਵੇਗੀ ਅਤੇ ਉਸ ਚੀਜ਼ ਦੀਆਂ ਤਿਆਰੀਆਂ ਦੇ ਵਿੱਚ ਰੁੱਝੀ ਹੋਈ ਹੈ ਆਮ ਆਦਮੀ ਪਾਰਟੀ, ਔਰ ਨਾਲ ਦੀ ਨਾਲ ਗਣਤੰਤਰ ਦਿਵਸ ਦੀ ਤਿਆਰੀਆਂ ਵੀ ਜਿਹੜੀਆਂ ਉਹ ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾ ਰਹੀਆਂ ਨੇ। ਦਿੱਲੀ ਦੇ ਵਿੱਚ ਮੁੱਖ ਮੰਤਰੀ ਨੇ arvind kejriwal ਅਤੇ ਬਤੌਰ ਮੁੱਖ ਮੰਤਰੀ ਦਿੱਲੀ ਦੇ ਵਿੱਚ ਗਣਤੰਤਰ ਦਿਵਸ ਮਨਾਉਣ ਨੂੰ ਲੈ ਕੇ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਕਰਕੇ ਉਹ ਕਾਫੀ ਬਿਜ਼ੀ ਨੇ ਅਤੇ ਇਹਨਾਂ ਰੁਝੇਵਿਆਂ ਦੇ ਚੱਲਦੇ ਹੋਏ arvind kejriwal ਇਸ ਸਮਨ ਦੇ ਵਿੱਚ ਵੀ ਸ਼ਾਮਿਲ ਨਹੀਂ ਹੋਣਗੇ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ। ਪਰ ਦੂਜੇ ਪਾਸੇ ED ਨੂੰ ਕਿਹਾ ਕਿ ਜਿਹੜੀਆਂ ਚਿੱਠੀਆਂ ਹੁਣ ਤੱਕ ਉਹਨਾਂ ਨੂੰ ਭੇਜੀਆਂ ਗਈਆਂ ਨੇ ਉਹਨਾਂ ਦੇ ਜਵਾਬ ED ਜ਼ਰੂਰ ਦੇਵੇ ਕਿ ਆਖਿਰ ਕਿਸ ਬਿਹਾਫ ਤੇ ਉਹਨਾਂ ਨੂੰ ਸਮਨ ਕੀਤਾ ਜਾ ਰਿਹਾ, ਕਿਸ ਬਿਹਾਫ ਤੇ ਬੁਲਾਇਆ ਜਾ ਰਿਹਾ, ਔਰ ਜੇ ਜ਼ਿਆਦਾ ਅਰਜੈਂਸੀ ਹੈਗੀ ਹੈ ਤਾਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੂੰ ਸਵਾਲ ਜਿਹੜੇ ਨੇ ਉਹ ਭੇਜ ਦਿੱਤੇ ਜਾਣ। arvind kejriwal ਦਾ ਸਾਫ਼ ਦਾਅਵਾ ਹੈ ਕਿ ਜੇ ਜਾਂਚ ਦੀ ਹੀ ਗੱਲ ਹੈ, ਉਹ ਜਾਂਚ ਤੋਂ ਪਰੇ ਨਹੀਂ, ਉਹ ਜਾਂਚ ਤੋਂ ਅਲੱਗਾ ਨਹੀਂ ਹੋ ਰਹੇ, ਉਹ ਜਾਂਚ ਵਿੱਚ ਜ਼ਰੂਰ ਸ਼ਾਮਿਲ ਹੋਣਗੇ, ਪਰ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਪ੍ਰਸ਼ਨ ਭੇਜ ਦਿੱਤੇ ਜਾਣ, ਕਿਉਂਕਿ ਉਹ ਈਡੀ ਦੇ ਸਮਨ ਦੇ ਬਿਹਾਫ ਦੇ ਉੱਤੇ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਦੇ ਕੋਲ ਰੁਝੇਵੇਂ ਜ਼ਿਆਦਾ ਨੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇਹ ਤੀਸਰਾ ਸਮਨ ਵੀ ਨਜ਼ਰਅੰਦਾਜ਼ arvind kejriwal ਵੱਲੋਂ ਕਰ ਦਿੱਤਾ ਗਿਆ ਔਰ ਸਾਫ਼ ਤੌਰ ਦੇ ਉੱਤੇ ਇਸ ਨੂੰ ਵੀ ਇਲੀਗਲ ਕਰਾਰ ਦਿੱਤਾ ਹੈ। ਇਸ ਤੋਂ ਪਹਿਲਾਂ ਵੀ summons ਭੇਜੇ ਜਾ ਚੁੱਕੇ ਨੇ, ਮਾਮਲਾ ਕਾਫੀ ਦੇਰ ਦਾ ਚੱਲਦਾ ਆ ਰਿਹਾ, ਪਰ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਨੇ ਉਹਨਾਂ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ arvind kejriwal ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। arvind kejriwal ਦੀ ਗ੍ਰਿਫਤਾਰੀ ਲੱਭ ਰਹੀ ਹੈ ਭਾਜਪਾ ਦੀ ਸਰਕਾਰ, ਕਿਉਂਕਿ ਭਾਜਪਾ ਦੀ ਸਰਕਾਰ ਡਰੀ ਹੋਈ ਹੈ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ। ਦੋ ਹਜ਼ਾਰ ਚੌਵੀ ਚੜ੍ਹ ਚੁੱਕਿਆ, ਲੋਕ ਸਭਾ ਚੋਣ ਉਡੀਕੀ ਜਾ ਰਹੀ ਹੈ ਔਰ ਭਾਜਪਾ ਦੀ ਸਰਕਾਰ ਬਕੌਲ ਆਮ ਆਦਮੀ ਪਾਰਟੀ ਦੇ ਆਗੂ ਡਰੀ ਹੋਈ ਹੈ, ਡਰੀ ਹੋਈ ਹੈ arvind kejriwal ਤੋਂ। ਔਰ ਸਾਫ਼ ਤੌਰ ਦੇ ਉੱਤੇ ਇਸੇ ਮਨਸੂਬੇ ਦੇ ਚੱਲਦੇ, ਇਸੇ ਡਰ ਤੋਂ ਡਰ ਕੇ arvind kejriwal ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਬਕਾਰੀ ਦੇ ਕਥਿਤ ਘੁਟਾਲੇ ਦੇ ਵਿੱਚ ਮਨੀਸ਼ ਸਿਸੋਦੀਆ ਵੀ ਗ੍ਰਿਫਤਾਰ ਕੀਤੇ ਗਏ ਨੇ, ਸੰਜੇ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਔਰ ਇਸੇ ਦੇ ਵਿੱਚ ਹੁਣ arvind kejriwal ਦੇ ਵੀ ਗ੍ਰਿਫਤਾਰੀ ਲੱਭਦੀ ਪਈ ਹੈ ਭਾਜਪਾ ਦੀ ਸਰਕਾਰ। ਇਹ ਸਾਫ਼ ਤੌਰ ਤੇ ਇਲਜ਼ਾਮ ਲਗਾਏ ਗਏ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ। ਹੋਰ ਕੀ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਆਪ ਆਗੂਆਂ ਵੱਲੋਂ, ਆਓ ਸੁਣ ਲੈਂਦੇ ਹਾਂ।
टेक्निक टेक्निकलिटी ये क्या है, मुझे इसकी जानकारी नहीं है, मगर टेक्निकलिटी तो कानून का ही एक सब टॉपिक है कि कानून की टेक्निकलिटी, कानून चल कहाँ रहा है। कानून होता तो भारतीय जनता पार्टी में शामिल होने के बाद भी कानून अपना काम कर रहा होता, उन लोगों को सम्मन आ रहे होते, उन लोगों की चार्जशीट हो रही होती, वो गिरफ्तार हो रहे होते। हो कहाँ रहा है? तो खुल्लम खुल्ला है, कोई लाग लपेट नहीं है भारतीय जनता पार्टी की तरफ से कि वो इसको छुपाने के लिए झूठे को ही सम्मन दे दें अपने आदमी को ना। हेमंत बिस्व शर्मा आ गए भारतीय जनता पार्टी में, मुख्यमंत्री बन गए, मामला खत्म है। शर्म के लिए भी ऐसा नहीं है कि चलो झूठे कोई हेमंत बिस्व शर्मा को बुला ले, लोग बहुत बदनामी कर रहे हैं कि वॉशिंग मशीन है बीजेपी की, ऐसा भी नहीं है।
Subscribe to One India channel and never miss an update.